ਅੱਜ ਮੇਰੀ ਛੋਟੀ ਭੈਣ ਪੂਨਮ ਦਾ ਵਿਆਹ ਸੀ, ਕਿਉਂਕਿ ਉਹ ਬਹੁਤ ਸੁੰਦਰ ਸੀ ਅਤੇ ਮੈਂ 28 ਸਾਲ ਦੀ ਹੋ ਚੁੱਕੀ ਸੀ, ਪਰ ਹਜੇ ਤੱਕ ਕੁਆਰੀ ਬੈਠੀ ਸੀ। ਮੈਂ ਗੁੱਸੇ ਆਪਣੀ ਭੈਣ ਨੂੰ ਧਮਕੀ ਦਿੱਤੀ ਕਿ ਵਿਆਹ ਤੋਂ ਬਾਅਦ ਪਤੀ ਛੋਟੀ ਉਮਰ ਦੀਆਂ ਦੁਲਹਨਾਂ ਨੂੰ ਬਹੁਤ ਪਰੇਸ਼ਾਨ ਕਰਦੇ ਹਨ। ਪੂਨਮ ਡਰ ਗਈ ਅਤੇ ਵਿਆਹ ਕਰਨ ਲਈ ਮਨਾ ਕਰਨ ਲੱਗੀ। ਫੇਰ ਉਹ ਬਾਥਰੂਮ ਵਿੱਚ ਜਾ ਕੇ ਲੁਕ ਗਈ। ਮੈਂ ਉਸ ਦੀ ਜਗ੍ਹਾ ਤੇ ਦੁਲਹਨ ਬਣ ਕੇ ਬੈਠ ਗਈ। ਮੇਰਾ ਵਿਆਹ ਹੋ ਗਿਆ ਅਤੇ ਮੈਂ ਆਪਣੇ ਸਹੁਰੇ ਘਰ ਆ ਗਈ। ਜਦੋਂ ਮੇਰੀ ਨਜ਼ਰ ਆਪਣੇ ਪਤੀ ਤੇ ਪਈ ਤਾਂ ਮੇਰਾ ਦਿਲ ਧੜਕਣਾ ਭੁੱਲ ਗਿਆ। ਮੈਂ ਡਰ ਦੇ ਮਾਰੇ ਭੱਜੀ, ਕਿਉਂਕਿ ਮੇਰਾ ਪਤੀ ਤਾਂ ਇੱਕ। ਦੋਸਤੋ, ਮੇਰਾ ਨਾਮ ਅਰਚਨਾ ਹੈ। ਮੈਂ ਸੁੰਦਰ ਵੀ ਹਾਂ ਅਤੇ ਪਰ ਮੇਰੀਆਂ ਸਾਰੀਆਂ ਖੂਬੀਆਂ ਤੇ ਮੇਰੀ ਛੋਟੀ ਭੈਣ ਪੂਨਮ ਨੇ ਗ੍ਰਹਿਣ ਲਗਾ ਦਿੱਤਾ ਸੀ। ਮੈਂ ਪਿਆਰੀ ਸੀ, ਜਦਕਿ ਉਹ ਸਭ ਤੋਂ ਜ਼ਿਆਦਾ ਹਸੀਨ ਸੀ। ਲੋਕ ਅਕਸਰ ਕਹਿੰਦੇ ਸਨ ਕਿ ਜੇ ਪੂਨਮ ਨਾ ਹੁੰਦੀ ਤਾਂ ਅਰਚਨਾ ਦੇ ਹੁਸਨ ਦਾ ਕੋਈ ਮੁਕਾਬਲਾ ਨਹੀਂ ਸੀ। ਲੋਕਾਂ ਦੀ ਇਹ ਗੱਲ ਮੇਰੇ ਦਿਮਾਗ ਵਿੱਚ ਬੈਠ ਗਈ। ਮੈਂ ਸੋਚਦੀ, ਕਾਸ਼ ਪੂਨਮ ਨਾ ਹੁੰਦੀ ਤਾਂ ਕਿੰਨਾ ਚੰਗਾ ਹੁੰਦਾ। ਸਕੂਲ ਕਾਲਜ ਵਿੱਚ ਮੈਂ ਹਮੇਸ਼ਾ ਚੰਗੇ ਨੰਬਰਾਂ ਨਾਲ ਪਾਸ ਹੁੰਦੀ ਸੀ। ਮੇਰੇ ਮਾਤਾ ਪਿਤਾ ਮੇਰੇ ਤੇ ਮਾਣ ਕਰਦੇ ਸਨ ਅਤੇ ਰਿਸ਼ਤੇਦਾਰਾਂ ਨੂੰ ਬੜੀ ਖੁਸ਼ੀ ਨਾਲ ਮੇਰੇ ਨੰਬਰਾਂ ਬਾਰੇ ਦੱਸਦੇ ਕਿ ਸਾਡੀ ਧੀ ਬਹੁਤ ਚੰਗੇ ਨੰਬਰਾਂ ਨਾਲ ਪਾਸ ਹੁੰਦੀ ਹੈ। ਪਰ ਪੂਨਮ ਹੁਣ ਪੋਜੀਸ਼ਨ ਲੈਣ ਲੱਗੀ ਸੀ, ਕਲਾਸ ਵਿੱਚ ਪਹਿਲੀ ਆਉਣ ਲੱਗੀ ਸੀ। ਇੱਥੇ ਵੀ ਉਸ ਨੇ ਮੈਨੂੰ ਮਾਤ ਦੇ ਦਿੱਤੀ। ਹੁਣ ਮੇਰਾ ਜ਼ਿਕਰ ਕਾਫੀ ਪਿੱਛੇ ਚਲਾ ਗਿਆ ਸੀ। ਬਸ ਹਰ ਜਗ੍ਹਾ ਉਸ ਦਾ ਨਾਮ ਲਿਆ ਜਾਂਦਾ ਸੀ। ਮੈਂ ਅਕਸਰ ਸੋਚਦੀ ਕਿ ਕਾਸ਼ ਪੂਨਮ ਕਿਤੇ ਦੂਰ ਚਲੀ ਜਾਵੇ, ਜਿੱਥੇ ਉਸ ਨਾਲ ਮੇਰਾ ਕਦੇ ਸਾਹਮਣਾ ਨਾ ਹੋਵੇ। ਹੌਲੀ ਹੌਲੀ ਮੇਰੇ ਦਿਲ ਵਿੱਚ ਉਸ ਲਈ ਇੰਨੀ ਨਫ਼ਰਤ ਅਤੇ ਗੁੱਸਾ ਭਰ ਗਿਆ ਕਿ ਮੈਂ ਉਸ ਦੇ ਮਰਨ ਦੀਆਂ ਦੁਆਵਾਂ ਮੰਗਦੀ ਸੀ। ਮੈਂ ਆਪਣੇ ਵੱਡੇ ਹੋਣ ਦਾ ਫਾਇਦਾ ਖੂਬ ਉਠਾਉਂਦੀ ਸੀ। ਉਸ ਨੂੰ ਗੱਲ-ਗੱਲ ਤੇ ਝਿੜਕਦੀ ਸੀ, ਪਰ ਉਹ ਜਾਣੇ ਕਿਸ ਮਿੱਟੀ ਦੀ ਬਣੀ ਹੋਈ ਸੀ। ਉਹ ਮੇਰੇ ਨਾਲ ਨਹੀਂ ਲੜਦੀ ਸੀ, ਮੇਰਾ ਬਹੁਤ ਸਨਮਾਨ ਕਰਦੀ ਸੀ। ਹਰ ਵਕਤ ਦੀਦੀ ਦੀਦੀ ਕਹਿੰਦੀ ਹੋਈ ਮੇਰੇ ਅੱਗੇ ਪਿੱਛੇ ਫਿਰਦੀ ਰਹਿੰਦੀ ਸੀ। ਹੁਣ ਮੇਰੇ ਲਈ ਰਿਸ਼ਤੇ ਆਉਣ ਲੱਗੇ ਸਨ। ਮੈਂ ਵੀ ਬਹੁਤ ਖੁਸ਼ ਸੀ ਕਿ ਚਲੋ ਚੰਗਾ ਹੈ, ਪੂਨਮ ਤੋਂ ਜਾਨ ਛੁੱਟੇਗੀ। ਮੇਰੇ ਸਹੁਰੇ ਘਰ ਵਿੱਚ ਮੈਨੂੰ ਕੋਈ ਪੂਨਮ ਦੀ ਮਿਸਾਲ ਨਹੀਂ ਦੇਵੇਗਾ। ਪਰ ਇੱਥੇ ਵੀ ਪੂਨਮ ਮੇਰੇ ਤੋਂ ਗਈ। ਮੇਰੇ ਲਈ ਜੋ ਵੀ ਰਿਸ਼ਤਾ ਆਉਂਦਾ, ਉਹ ਮੈਨੂੰ ਨਾ ਪਸੰਦ ਕਰਕੇ ਮੇਰੀ ਛੋਟੀ ਭੈਣ ਨੂੰ ਪਸੰਦ ਕਰ ਜਾਂਦਾ। ਜਦੋਂ ਬਹੁਤ ਵਾਰ ਅਜਿਹਾ ਹੋਇਆ ਤਾਂ ਮੇਰੀ ਮਾਂ ਨੇ ਕਿਹਾ, ਪਹਿਲਾਂ ਪੂਨਮ ਦਾ ਵਿਆਹ ਕਰ ਦਿਓ, ਉਸ ਤੋਂ ਬਾਅਦ ਅਰਚਨਾ ਦਾ ਕਰ ਦਿਓ। ਪਹਿਲਾਂ ਤਾਂ ਮੇਰੇ ਪਾਪਾ ਨਹੀਂ ਮੰਨੇ, ਪਰ ਜਦੋਂ ਮੰਮੀ ਨੇ ਸਮਝਾਇਆ ਤਾਂ ਪਾਪਾ ਰਾਜੀ ਹੋ ਗਏ। ਪਰ ਮੈਂ ਇਹ ਸਭ ਨਹੀਂ ਚਾਹੁੰਦੀ ਸੀ। ਮੈਂ ਇਸ ਮੈਦਾਨ ਵਿੱਚ ਪੂਨਮ ਨੂੰ ਬਾਜੀ ਨਹੀਂ ਮਾਰਨ ਦੇਣਾ ਚਾਹੁੰਦੀ ਸੀ। ਉਹ ਸਿਰਫ 20 ਸਾਲ ਦੀ ਸੀ ਅਤੇ ਮੇਰੇ ਤੋਂ 8 ਸਾਲ ਛੋਟੀ ਸੀ। ਇੰਜ ਕਿਵੇਂ ਉਹ ਮੇਰੇ ਤੋਂ ਪਹਿਲਾਂ ਘਰ ਵਸਾ ਸਕਦੀ ਸੀ? ਪਰ ਇਸ ਮਾਮਲੇ ਵਿੱਚ ਕਿਸੇ ਨੇ ਵੀ ਮੇਰੇ ਤੋਂ ਪੁੱਛਣਾ ਠੀਕ ਨਹੀਂ ਸਮਝਿਆ। ਫੇਰ ਇੱਕ ਦਿਨ ਬਹੁਤ ਚੰਗਾ ਰਿਸ਼ਤਾ ਆਇਆ। ਪਹਿਲਾਂ ਤਾਂ ਮੇਰੇ ਲਈ ਆਇਆ ਸੀ, ਪਰ ਉਹ ਲੋਕਾਂ ਨੂੰ ਪੂਨਮ ਪਸੰਦ ਆ ਗਈ ਅਤੇ ਫਿਰ ਪੂਨਮ ਲਈ ਹੀ ਉਹ ਰਿਸ਼ਤਾ ਪੱਕਾ ਹੋ ਗਿਆ। ਵਿਆਹ ਦੀ ਤਰੀਕ ਵੀ ਤੈਅ ਹੋ ਗਈ। ਸਾਡੇ ਘਰ ਵਿੱਚ ਖੁਸ਼ੀਆਂ ਦਾ ਦੌਰ ਸ਼ੁਰੂ ਸੀ, ਜਦ ਕਿ ਮੈਂ ਅੰਦਰੋਂ ਅੰਦਰੀ ਸੜ ਰਹੀ ਸੀ। ਹੌਲੀ ਹੌਲੀ ਸਮਾਂ ਇੰਜ ਹੀ ਗੁਜ਼ਰਦਾ ਗਿਆ ਅਤੇ ਪੂਨਮ ਦੀ ਬਰਾਤ ਵੀ ਆ ਗਈ। ਉਹ ਦੁਲਹਨ ਬਣ ਕੇ ਬਿਲਕੁਲ ਅਪਸਰਾ ਲੱਗ ਰਹੀ ਸੀ। ਉਸ ਨੂੰ ਬਹੁਤ ਰੂਪ ਚੜ੍ਹਿਆ ਸੀ, ਜਿਵੇਂ ਉਹ ਕੋਈ ਚੌਦ੍ਹਵੀਂ ਦਾ ਚੰਦ ਹੋਵੇ। ਮੈਂ ਤਾਂ ਉਸ ਨੂੰ ਵੇਖਦੇ ਹੀ ਰਹਿ ਗਈ। ਪੂਨਮ ਬੋਲੀ, ਦੀਦੀ, ਮੈਂ ਚੰਗੀ ਤਾਂ ਲੱਗ ਰਹੀ ਹਾਂ ਨਾ? ਮੈਂ ਉਸ ਨੂੰ ਗਲੇ ਲਗਾ ਲਿਆ ਅਤੇ ਕਿਹਾ, ਤੂੰ ਦੁਨੀਆ ਦੀ ਸਭ ਤੋਂ ਸੁੰਦਰ ਦੁਲਹਨ ਹੈ, ਪਰ ਮੇਰਾ ਦਿਲ ਤੇਰੇ ਲਈ ਬਹੁਤ ਦੁਖੀ ਹੈ। ਮੰਮੀ ਪਾਪਾ ਤੇਰੇ ਨਾਲ ਇੰਨਾ ਗਲਤ ਨਹੀਂ ਕਰਨਾ ਚਾਹੀਦਾ ਸੀ। ਤੂੰ ਜਾਣਦੀ ਹੈ ਕਿ ਛੋਟੀ ਉਮਰ ਦੀਆਂ ਦੁਲਹਨਾਂ ਤੇ ਬਹੁਤ ਜ਼ੁਲਮ ਕਰਦੇ ਹਨ। ਉਹਨਾਂ ਨੂੰ ਲੱਗਦਾ ਹੈ ਛੋਟੀ ਦੁਲਹਨ ਨੂੰ ਮਾਰ ਪਿੱਟ ਕਰਕੇ ਆਪਣੀ ਵੱਸ ਵਿੱਚ ਕਰ ਲੈਣਗੇ। ਇਹ ਲੜਕੀ ਸਾਰੀ ਉਮਰ ਸਹੁਰੇ ਘਰ ਵਾਲਿਆਂ ਦੀ ਗੁਲਾਮ ਬਣ ਕੇ ਰਹਿ ਜਾਂਦੀ ਹੈ। ਵਿਆਹ ਦੀ ਸਹੀ ਉਮਰ ਤਾਂ 25 ਬਾਅਦ ਸ਼ੁਰੂ ਹੁੰਦੀ ਹੈ। ਮੇਰੀਆਂ ਗੱਲਾਂ ਸੁਣ ਕੇ ਪੂਨਮ ਡਰ ਗਈ। ਡਰ ਦੇ ਮਾਰੇ ਉਸ ਦਾ ਚਿਹਰਾ ਪੀਲਾ ਪੈ ਗਿਆ। ਬਹੁਤ ਹੀ ਕਮਜ਼ੋਰ ਦਿਲ ਨਾਲ ਉਸ ਨੇ ਕਿਹਾ, ਦੀਦੀ, ਜੇ ਤੁਹਾਡਾ ਵਿਆਹ ਹੋ ਜਾਵੇ ਤਾਂ ਕੀ ਦੁਲਹਾ ਤੁਹਾਨੂੰ ਵੀ ਮਾਰੇਗਾ? ਮੈਂ ਤੀਰ ਨਿਸ਼ਾਨੇ ਤੇ ਲੱਗਦਾ ਦੇਖ ਕੇ ਖੁਸ਼ੀ ਨਾਲ ਝੁੰਮ ਉੱਠੀ। ਮੈਂ ਕਿਹਾ, ਨਹੀਂ, ਅਜਿਹਾ ਨਹੀਂ ਹੁੰਦਾ। ਮੈਂ ਤਾਂ 28 ਸਾਲ ਦੀ ਹਾਂ, ਦੁਲਹਾ ਤਾਂ ਮੇਰੇ ਤੋਂ ਡਰ ਕੇ ਰਹੇਗਾ ਜੇ ਮੈਂ ਵਿਆਹ ਕਰ ਲਵਾਂ। ਦੀਦੀ, ਮੈਂ ਤਾਂ 25 ਸਾਲ ਦੀ ਉਮਰ ਵਿੱਚ ਹੀ ਵਿਆਹ ਕਰਾਂਗੀ। ਮੈਂ ਬਹਾਨੇ ਬਣਾਉਣ ਲੱਗੀ ਕਿ ਲੋਕ ਕੀ ਕਹਿਣਗੇ ਅਤੇ ਫਿਰ ਮੰਮੀ ਪਾਪਾ ਨੂੰ ਪਤਾ ਲੱਗੇਗਾ ਤਾਂ ਉਹ ਕੀ ਕਹਿਣਗੇ। ਲੋਕ ਗੱਲਾਂ ਬਣਾਉਣਗੇ ਕਿ ਵੱਡੀ ਭੈਣ ਨੇ ਆਪਣੀ ਛੋਟੀ ਭੈਣ ਦਾ ਨਸੀਬ ਖੋਹ ਲਿਆ। ਪੂਨਮ ਬੋਲੀ, ਦੀਦੀ, ਲੋਕਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ, ਬਸ ਤੁਸੀਂ ਮੈਨੂੰ ਬਚਾ ਲਓ। ਮੈਂ ਤਾਂ ਤੁਹਾਡੀ ਛੋਟੀ ਭੈਣ ਹਾਂ, ਤੁਸੀਂ ਮੈਨੂੰ ਇਸ ਗੱਲ ਤੋਂ ਨਹੀਂ ਬਚਾਉਂਗੇ। ਫੇਰ ਮੈਂ ਹਾਂ ਕਰ ਦਿੱਤੀ ਅਤੇ ਪੂਨਮ ਨੇ ਮੈਨੂੰ ਵਿਆਹ ਵਾਲਾ ਲਹਿੰਗਾ ਦੇ ਦਿੱਤਾ ਅਤੇ ਆਪ ਉਹ ਬਾਥਰੂਮ ਵਿੱਚ ਚਲੀ ਗਈ। ਬਰਾਤ ਆ ਗਈ ਅਤੇ ਮੇਰਾ ਵਿਆਹ ਰਾਜਵੀਰ ਨਾਲ ਹੋ ਗਿਆ। ਮੇਰੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਦਰਅਸਲ ਅਸੀਂ ਗਰੀਬ ਲੋਕ ਸੀ, ਪਰ ਸਾਡੀ ਇੱਜ਼ਤ ਅਤੇ ਸਨਮਾਨ ਅਤੇ ਇਸੇ ਇੱਜ਼ਤ ਸਨਮਾਨ ਦੀ ਖਾਤਰ ਸਾਡੇ ਘਰ ਰਾਜਵੀਰ ਦਾ ਰਿਸ਼ਤਾ ਆਇਆ ਸੀ। ਰਾਜਵੀਰ ਬਹੁਤ ਪੈਸੇ ਵਾਲਾ ਸੀ, ਦਿਖਣ ਵਿੱਚ ਵੀ ਸਮਾਰਟ ਸੀ। ਮੈਂ ਤਾਂ ਜਦੋਂ ਰਾਜਵੀਰ ਦੀ ਫੋਟੋ ਵੇਖੀ ਸੀ ਤਾਂ ਉਸੇ ਵਕਤ ਉਸ ਦੀ ਦੀਵਾਨੀ ਹੋ ਗਈ ਸੀ।
ਮੈਂ ਉਸੇ ਸਮੇਂ ਸੋਚ ਲਿਆ ਸੀ ਕਿ ਪੂਨਮ, ਤੂੰ ਮੇਰੀ ਹਰ ਪਿਆਰੀ ਚੀਜ਼ ਖੋਹ ਲਈ, ਪਰ ਮੈਂ ਤੈਨੂੰ ਆਪਣੀ ਮੁਹੱਬਤ ਨਹੀਂ ਖੋਹਣ ਦਿਆਂਗੀ। ਭਾਵੇਂ ਰਾਜਵੀਰ ਮੇਰੀ ਇੱਕ ਤਰਫਾ ਮੁਹੱਬਤ ਸੀ। ਰਾਜਵੀਰ ਆਪਣੀ ਸ਼ਾਨਦਾਰ ਹਵੇਲੀ ਅਤੇ ਕਰੋੜਾਂ ਦੀ ਜਾਇਦਾਦ ਇਕਲੌਤਾ ਮਾਲਕ ਸੀ। ਵਿਦਾਈ ਤੋਂ ਪਹਿਲਾਂ ਮੇਰੀ ਸੱਸ ਮੇਰੇ ਕੇ ਬੈਠੀ ਅਤੇ ਬੋਲੀ, ਬੇਟਾ, ਆਪਣਾ ਹਸੀਨ ਚਿਹਰਾ ਤਾਂ ਦਿਖਾ। ਮੈਂ ਡਰ ਗਈ ਅਤੇ ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਜਲਦੀ ਨਾਲ ਗੱਲ ਨੂੰ ਬਦਲ ਦਿੱਤਾ ਕਿ ਜੇ ਪਤੀ ਤੋਂ ਪਹਿਲਾਂ ਸੱਸ ਬਹੂ ਦਾ ਚਿਹਰਾ ਦੇਖ ਲਵੇ ਤਾਂ ਬੜਾ ਮਾੜਾ ਸ਼ਗਨ ਹੁੰਦਾ ਹੈ। ਅਜਿਹਾ ਸਾਡੇ ਖਾਨਦਾਨ ਵਿੱਚ ਹੈ। ਮੇਰੀ ਸੱਸ ਵੀ ਡਰ। ਵਿਦਾਈ ਤੱਕ ਮੈਨੂੰ ਕਿਸੇ ਨੂੰ ਵੀ ਆਪਣਾ ਚਿਹਰਾ ਨਹੀਂ ਦਿਖਾਉਣਾ ਪਿਆ। ਮੈਂ ਰਾਜਵੀਰ ਲਈ ਸਜ ਸੰਵਰ ਕੇ ਬੈਠੀ ਸੀ ਅਤੇ ਖੁਸ਼ੀ-ਖੁਸ਼ੀ ਉਸ ਦੀ ਉਡੀਕ ਕਰ ਰਹੀ ਸੀ। ਉਸੇ ਸਮੇਂ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਮੈਨੂੰ ਟਰਾਲੀ ਦੇ ਘਸੀੜਨ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਘੁੰਡ ਕੱਢ ਕੇ ਬੈਠੀ ਸੀ। ਸੋਚਿਆ ਕੋਈ ਨੌਕਰ ਖਾਣ ਪੀਣ ਦਾ ਸਮਾਨ ਲੈ ਕੇ ਆਇਆ ਹੋਵੇਗਾ। ਮੇਰਾ ਤਾਂ ਦਿਲ ਬਾਗੋ ਬਾਗ ਹੋ ਰਿਹਾ ਸੀ ਕਿ ਮੈਂ ਇਸ ਹਵੇਲੀ ਦੀ ਮਾਲਕਣ ਬਣ ਗਈ ਹਾਂ, ਨੌਕਰ ਮੇਰੇ ਅੱਗੇ ਪਿੱਛੇ ਫਿਰਨਗੇ। ਉਸੇ ਸਮੇਂ ਮੈਨੂੰ ਵੀਰ ਸੁਣਾਈ ਦਿੱਤੀ। ਉਹ ਹੌਲੀ ਜਿਹੀ ਬੋਲਿਆ, ਪੂਨਮ, ਤੁਸੀਂ ਕਿਵੇਂ ਹੋ? ਟਰਾਲੀ ਦੇ ਪਹੀਆਂ ਦੀ ਆਵਾਜ਼ ਮੇਰੇ ਨੇੜੇ ਹੋਈ ਤਾਂ ਮੈਂ ਸਿਰ ਉਠਾ ਕੇ ਸਾਹਮਣੇ ਦਾ ਮੰਜ਼ਰ ਵੇਖਿਆ। ਮੇਰਾ ਸਿਰ ਚਕਰਾ ਗਿਆ। ਬਹੁਤ ਸੁੰਦਰ ਅਤੇ ਹੈਂਡਸਮ ਰਾਜਵੀਰ ਆਪਣੀ ਵੀਲਚੇਅਰ ਘਸੀੜਦਾ ਹੋਇਆ ਅੱਗੇ ਵਧ ਰਿਹਾ ਸੀ। ਮੇਰੇ ਤਾਂ ਕੰਨ ਸੁੰਨ ਹੋ ਗਏ ਸਨ। ਮੈਂ ਘੁੰਡ ਉਤਾਰ ਕੇ ਸੁੱਟ ਦਿੱਤਾ। ਰਾਜਵੀਰ ਵੀ ਮੈਨੂੰ ਦੇਖ ਕੇ ਹੈਰਾਨ ਹੋ ਗਿਆ। ਉਹ ਬੋਲਿਆ, ਤੁਸੀਂ ਕੌਣ ਹੋ ਅਤੇ ਪੂਨਮ ਕਿੱਥੇ ਹੈ? ਸਾਡੇ ਦੋਨਾਂ ਦੇ ਹਾਲਾਤ ਦੇਖਣ ਵਾਲੇ ਸੀ। ਉਹ ਤਾਂ ਚੁੱਪ ਹੋ ਗਿਆ, ਪਰ ਮੈਂ ਚੀਕਾਂ ਮਾਰ-ਮਾਰ ਕੇ ਰੋਣ ਲੱਗੀ। ਰਾਜਵੀਰ ਬਹੁਤ ਚੁੱਪਚਾਪ ਮੈਨੂੰ ਦੇਖ ਰਿਹਾ ਸੀ। ਉਸੇ ਸਮੇਂ ਸਾਡੇ ਕਮਰੇ ਦੇ ਦਰਵਾਜ਼ੇ ਤੇ ਦਸਤਕ ਹੋਣ ਲੱਗੀ। ਮੇਰੀ ਸੱਸ ਬੋਲੀ ਕਿ ਕੀ ਹੋਇਆ ਬਹੂ, ਤੂੰ ਕਿਉਂ ਰੋ ਰਹੀ ਹੈ? ਦਰਵਾਜ਼ਾ ਤਾਂ ਖੋਲ੍ਹ। ਮੈਂ ਆਪਣੇ ਆਪ ਨੂੰ ਸੰਭਾਲ ਕੇ ਦਰਵਾਜ਼ਾ ਖੋਲ੍ਹ ਦਿੱਤਾ। ਹੁਣ ਮੇਰੀ ਸੱਸ ਦੀ ਵੀ ਉਹੀ ਹਾਲਤ ਸੀ ਜੋ ਰਾਜਵੀਰ ਦੀ ਸੀ। ਮੇਰੀ ਸੱਸ ਬੋਲੀ, ਤੂੰ ਕੌਣ ਹੈ ਅਤੇ ਪੂਨਮ ਕਿੱਥੇ ਹੈ? ਤੂੰ ਸ਼ਾਇਦ ਪੂਨਮ ਦੀ ਵੱਡੀ ਭੈਣ ਹੈ ਨਾ? ਮੈਂ ਰੋਂਦੇ ਹੋਏ ਬੋਲੀ, ਤੁਸੀਂ ਲੋਕਾਂ ਨੇ ਸਾਡੇ ਨਾਲ ਇੰਨਾ ਵੱਡਾ ਧੋਖਾ ਕਿਉਂ ਕੀਤਾ? ਸਾਡੇ ਤੋਂ ਕਿਉਂ ਲੁਕੋਇਆ ਕਿ ਤੁਹਾਡਾ ਪੁੱਤਰ ਅਪਾਹਿਜ ਹੈ? ਮੇਰੀ ਸੱਸ ਗੁੱਸੇ ਨਾਲ ਅੱਗੇ ਵਧੀ ਅਤੇ ਮੇਰਾ ਹੱਥ ਫੜ ਕੇ ਬੋਲੀ, ਧੋਖਾ ਤਾਂ ਤੁਸੀਂ ਲੋਕਾਂ ਨੇ ਕੀਤਾ ਹੈ। ਹੀਰਾ ਵੇਖ ਕੇ ਕੋਇਲਾ ਸਾਡੇ ਹੱਥ ਵਿੱਚ ਫੜਾ ਦਿੱਤਾ। ਮੈਂ ਦੇਖ ਲਵਾਂਗੀ। ਮੇਰੀ ਸੱਸ ਮੈਨੂੰ ਹੱਥੋਂ ਫੜ ਕੇ ਖਿੱਚਦੇ ਹੋਏ ਬਾਹਰ ਲਿਜਾਣ ਲੱਗੀ। ਉਸੇ ਸਮੇਂ ਰਾਜਵੀਰ ਬੋਲਿਆ, ਮੰਮੀ, ਇੱਕ ਮਿੰਟ ਰੁਕ ਜਾਓ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਵਿਆਹ ਤੋਂ ਪਹਿਲਾਂ ਲੜਕੀ ਵਾਲਿਆਂ ਨੂੰ ਸੱਚ ਦੱਸ ਦਿਓ। ਕੀ ਤੁਸੀਂ ਲੜਕੀ ਵਾਲਿਆਂ ਨੂੰ ਸੱਚ ਨਹੀਂ ਦੱਸਿਆ? ਤੁਸੀਂ ਧੋਖਾਧੜੀ ਦਾ ਕੰਮ ਕੀਤਾ ਤਾਂ ਤੁਹਾਡੇ ਨਾਲ ਵੀ ਅਜਿਹਾ ਹੀ ਹੋਇਆ, ਅਜਿਹਾ ਹੀ ਧੋਖਾ ਹੋ ਗਿਆ। ਉਸ ਦੀ ਕਿਸਮਤ ਕਿੰਨੀ ਚੰਗੀ ਸੀ। ਉਸ ਦੀ ਅਜ਼ਮਾਇਸ਼ ਨੂੰ ਮੈਂ ਆਪਣੇ ਗਲੇ ਦਾ ਹਾਰ ਬਣਾ ਲਿਆ ਸੀ। ਕਾਸ਼ ਉਸ ਦਾ ਵਿਆਹ ਰਾਜਵੀਰ ਨਾਲ ਹੋ ਜਾਂਦਾ ਤਾਂ ਕਿੰਨਾ ਚੰਗਾ ਹੁੰਦਾ। ਮੇਰਾ ਸਾਰਾ ਹਿਸਾਬ ਇੱਥੇ ਹੀ ਚੁਕਤਾ ਹੋ ਜਾਣਾ ਸੀ। ਪਰ ਮੇਰੀ ਤਾਂ ਮੱਤ ਮਾਰੀ ਗਈ ਸੀ। ਜੋ ਪਰਾਈ ਸੀ ਉਸ ਵਿੱਚ ਮੈਂ ਖੁਦ ਨੂੰ ਝੋਕ ਦਿੱਤਾ। ਮੈਂ ਰੋਂਦੇ ਹੋਏ ਕਹਿ ਰਹੀ ਸੀ, ਪੂਨਮ, ਤੇਰਾ ਬੇੜਾ ਗਰਕ ਹੋ ਜਾਵੇ, ਤੂੰ ਮੈਨੂੰ ਕਿਸ ਮੁਸੀਬਤ ਵਿੱਚ ਪਾ ਦਿੱਤਾ। ਰਾਜਵੀਰ ਬਹੁਤ ਦੇਰ ਤੱਕ ਚੁੱਪਚਾਪ ਮੈਨੂੰ ਦੇਖਦਾ ਰਿਹਾ, ਫੇਰ ਬੋਲਿਆ, ਕਿਉਂ ਤੁਹਾਡੀ ਭੈਣ ਨੇ ਤੁਹਾਡੇ ਨਾਲ ਧੋਖਾ ਕੀਤਾ? ਮੈਂ ਰਾਜਵੀਰ ਵੱਲ ਦੇਖਿਆ ਅਤੇ ਸੋਚਿਆ ਕਿ ਉਸ ਨੂੰ ਝੂਠ ਬੋਲ ਕੇ ਮੈਂ ਕੀ ਕਰਨਾ ਹੈ, ਇਸ ਲਈ ਮੈਂ ਉਸ ਨੂੰ ਸਾਰਾ ਸੱਚ ਦੱਸ ਦਿੱਤਾ। ਨਹੀਂ, ਉਸ ਨੇ ਮੇਰੇ ਨਾਲ ਧੋਖਾ ਨਹੀਂ ਕੀਤਾ, ਸਗੋਂ ਮੈਂ ਪੂਨਮ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਸ ਨੂੰ ਡਰਾਇਆ ਸੀ ਕਿ ਪਤੀ ਚੰਗੇ ਨਹੀਂ ਹੁੰਦੇ, ਇਸ ਲਈ ਉਸ ਨੇ ਆਪਣਾ ਵਿਆਹ ਵਾਲਾ ਲਹਿੰਗਾ ਮੈਨੂੰ ਪਹਿਨਾ ਦਿੱਤਾ ਅਤੇ ਇਸ ਤਰ੍ਹਾਂ ਮੇਰਾ ਤੁਹਾਡੇ ਨਾਲ ਵਿਆਹ ਹੋ ਗਿਆ। ਮੇਰੀ ਗੱਲ ਸੁਣ ਕੇ ਰਾਜਵੀਰ ਬੋਲਿਆ, ਤੁਸੀਂ ਅਜਿਹਾ ਕਿਉਂ ਕੀਤਾ ਅਰਚਨਾ? ਮੈਂ ਰੋਂਦੇ ਹੋਏ ਬੋਲੀ, ਕਿਉਂਕਿ ਮੇਰੀ ਮੱਤ ਮਾਰੀ ਗਈ ਸੀ, ਮੇਰੇ ਨਸੀਬ ਫੁੱਟ ਗਏ ਸਨ, ਇਸ ਲਈ। ਦਰਅਸਲ ਮੈਂ ਤੁਹਾਡੀ ਤਸਵੀਰ ਵੇਖੀ ਸੀ ਤਾਂ ਮੈਨੂੰ ਤੁਹਾਡੇ ਨਾਲ ਉਸੇ ਵਕਤ ਮੁਹੱਬਤ ਹੋ ਗਈ ਸੀ। ਇਸ ਲਈ ਮੈਂ ਸੋਚਿਆ ਕਿ ਤੁਹਾਡਾ ਰਿਸ਼ਤਾ ਤਾਂ ਮੇਰੇ ਲਈ ਆਇਆ ਸੀ, ਤਾਂ ਫਿਰ ਕਿਉਂ ਉਸ ਦਾ ਵਿਆਹ ਉਸ ਨਾਲ ਹੋਣ ਦਿਆਂ। ਰਾਜਵੀਰ ਬਹੁਤ ਦੇਰ ਤੱਕ ਮੈਨੂੰ ਦੇਖਦਾ ਰਿਹਾ, ਫੇਰ ਬੋਲਿਆ, ਅਰਚਨਾ, ਕੀ ਤੁਸੀਂ ਗੌਰ ਨਹੀਂ ਕੀਤਾ? ਮੇਰੀ ਸ਼ਕਲ ਤਾਂ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਤਸਵੀਰ ਵਿੱਚ ਸੀ, ਜਿਸ ਨੂੰ ਵੇਖ ਕੇ ਤੁਹਾਨੂੰ ਮੇਰੇ ਨਾਲ ਮੁਹੱਬਤ ਹੋ ਗਈ ਸੀ। ਰਾਜਵੀਰ ਦੀਆਂ ਅੱਖਾਂ ਲਾਲ ਹੋ ਗਈਆਂ ਸਨ। ਉਹ ਬਹੁਤ ਦੁਖੀ ਲੱਗ ਰਿਹਾ ਸੀ, ਪਰ ਮੈਨੂੰ ਉਸ ਦੀ ਪਰਵਾਹ ਨਹੀਂ ਸੀ। ਮੇਰੇ ਨਾਲ ਜੋ ਧੋਖਾ ਹੋਇਆ ਸੀ ਉਹ ਮੇਰੇ ਲਈ ਬਹੁਤ ਵੱਡਾ ਸੀ। ਮੈਂ ਗੁੱਸੇ ਵਿੱਚ ਰੋਂਦੇ ਹੋਏ ਬਾਥਰੂਮ ਵਿੱਚ ਚਲੀ ਗਈ। ਕੱਪੜੇ ਬਦਲ ਕੇ ਬਿਸਤਰੇ ਤੇ ਲੇਟ ਗਈ। ਮੇਰੀਆਂ ਅੱਖਾਂ ਵਿੱਚ ਹਜੇ ਵੀ ਹੰਝੂ ਵਹਿ ਰਹੇ ਸਨ। ਰਾਜਵੀਰ ਵੀਲਚੇਅਰ ਤੇ ਬੈਠਾ ਸੀ। ਰੋਂਦੇ ਰੋਂਦੇ ਪਤਾ ਨਹੀਂ ਕਦੋਂ ਮੇਰੀ ਅੱਖ ਲੱਗ ਗਈ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੀ ਸੱਸ ਬੋਲੀ, ਮੈਂ ਤੈਨੂੰ ਆਪਣੇ ਪੁੱਤਰ ਦੀ ਜ਼ਿੰਦਗੀ ਵਿੱਚੋਂ ਕੱਢ ਕੇ ਰਹਾਂਗੀ। ਮੈਂ ਇਸ ਘਰ ਵਿੱਚ ਰਹਿਣ ਨਹੀਂ ਦੇਵਾਂਗੀ। ਮੈਂ ਤੈਨੂੰ ਤਲਾਕ ਦਵਾ ਕੇ ਹੀ ਰਹਾਂਗੀ। ਮੈਂ ਵੀ ਗੁੱਸੇ ਵਿੱਚ ਬੋਲੀ, ਮੈਂ ਵੀ ਤੁਹਾਡੇ ਲੰਗੜੇ ਪੁੱਤਰ ਨਾਲ ਰਹਿਣਾ ਨਹੀਂ ਚਾਹੁੰਦੀ। ਕੱਲ੍ਹ ਦੀ ਬਜਾਏ ਤੁਸੀਂ ਮੈਨੂੰ ਹੁਣੇ ਤਲਾਕ ਦੇ ਦਿਓ। ਮੈਂ ਇੰਨਾ ਕਹਿ ਪਲਟੀ ਤਾਂ ਵੀਲਚੇਅਰ ਤੇ ਰਾਜਵੀਰ ਨੂੰ ਬੈਠਾ ਦੇਖਿਆ। ਉਸ ਦਾ ਚਿਹਰਾ ਮੇਰੇ ਅਪਮਾਨ ਕਰਨ ਤੇ ਲਾਲ ਹੋ ਗਿਆ ਸੀ। ਥੋੜ੍ਹੀ ਦੇਰ ਲਈ ਮੈਨੂੰ ਰਾਜਵੀਰ ਤੇ ਤਰਸ ਆਇਆ, ਪਰ ਫਿਰ ਮੈਂ ਸੋਚਿਆ ਕਿ ਮੈਂ ਦੁਨੀਆ ਤੇ ਤਰਸ ਖਾਣ ਦਾ ਠੇਕਾ ਨਹੀਂ ਲਿਆ।
ਮੈਂ ਕਮਰੇ ਵਿੱਚ ਆਈ ਤਾਂ ਰਾਜਵੀਰ ਬੋਲਿਆ, ਅਰਚਨਾ, ਜੋ ਹੋਣਾ ਸੀ ਉਹ ਹੋ ਗਿਆ। ਹੁਣ ਮੈਂ ਤੁਹਾਡੇ ਸਾਹਮਣੇ ਹਾਂ। ਇਹ ਘਰ, ਇਹ ਜਾਇਦਾਦ, ਅੱਜ ਤੋਂ ਸਭ ਕੁਝ ਤੁਹਾਡਾ ਹੈ। ਪਰ ਜੇ ਤੁਸੀਂ ਹੁਣੇ ਮੈਨੂੰ ਤਲਾਕ ਦੇਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਫੈਸਲੇ ਦਾ ਸਨਮਾਨ ਕਰਦਾ ਹਾਂ। ਇੱਕਦਮ ਮੇਰੇ ਦਿਲ ਵਿੱਚ ਖਿਆਲ ਆਇਆ, ਚਲੋ ਤਲਾਕ ਤਾਂ ਲੈ ਹੀ ਲਵਾਂਗੀ, ਕਿਉਂ ਨਾ ਉਦੋਂ ਤੱਕ ਇੱਕ ਮਹੀਨਾ ਰਾਜਵੀਰ ਨਾਲ ਰਹਿ ਕੇ ਇਸ ਸ਼ਾਨ ਸ਼ੌਕਤ ਅਤੇ ਠਾਠ ਬਾਠ ਦਾ ਮਜ਼ਾ ਲਵਾਂ। ਉਦੋਂ ਤੱਕ ਮੇਰੇ ਘਰ ਵਾਲਿਆਂ ਦਾ ਗੁੱਸਾ ਵੀ ਸ਼ਾਂਤ ਹੋ ਜਾਵੇਗਾ, ਕਿਉਂਕਿ ਜਦੋਂ ਮੇਰੇ ਘਰ ਵਾਲਿਆਂ ਨੂੰ ਪਤਾ ਲੱਗਿਆ ਸੀ ਕਿ ਪੂਨਮ ਦੀ ਜਗ੍ਹਾ ਮੈਂ ਵਿਆਹ ਕਰ ਲਿਆ, ਤਾਂ ਸਾਰੇ ਘਰ ਵਾਲੇ ਗੁੱਸੇ ਵਿੱਚ ਸਾਰੇ ਦੋਸ਼ ਮੈਨੂੰ ਹੀ ਦੇ ਰਹੇ ਸਨ। ਪੂਨਮ ਨੇ ਵੀ ਮੰਮੀ ਪਾਪਾ ਨੂੰ ਸੱਚ ਦੱਸ ਦਿੱਤਾ ਸੀ ਕਿ ਦੀਦੀ ਨੇ ਮੈਨੂੰ ਡਰਾ ਧਮਕਾ ਕੇ ਇਹ ਸਭ ਕਰਵਾਇਆ ਸੀ। ਮੈਂ ਰਾਜਵੀਰ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਅਤੇ ਕਮਰੇ ਵਿੱਚੋਂ ਬਾਹਰ ਨਿਕਲ ਆਈ। ਸਾਹਮਣੇ ਹੀ ਮੇਰੀ ਸੱਸ ਇੱਕ ਆਦਮੀ ਨਾਲ ਗੱਲਾਂ ਕਰ ਰਹੀ ਸੀ। ਵੈਸੇ ਮੇਰੀ ਸੱਸ ਬਿਲਕੁਲ ਸੱਸ ਨਹੀਂ ਲੱਗਦੀ ਸੀ, ਉਹ ਤਾਂ ਬਹੁਤ ਜਵਾਨ ਦਿਖਦੀ ਸੀ। ਮੇਰੀ ਸੱਸ ਦਾ ਮੂਡ ਹੁਣ ਥੋੜ੍ਹਾ ਚੰਗਾ ਲੱਗ ਰਿਹਾ ਸੀ। ਉਹ ਬੋਲੀ, ਅਰਚਨਾ, ਇਸ ਨੂੰ ਮਿਲੋ, ਇਹ ਹੈ ਰਾਜੇਸ਼, ਸਾਡੇ ਨਾਲ ਹੀ ਪੜੋਸ ਵਿੱਚ ਰਹਿੰਦਾ ਹੈ। ਇਹ ਵੀ ਸਾਡੇ ਵਾਂਗ ਬਹੁਤ ਵੱਡਾ ਜ਼ਗੀਰਦਾਰ। ਇਹ ਕੱਲ੍ਹ ਤੋਂ ਮੇਰਾ ਖਾ ਰਿਹਾ ਹੈ ਕਿ ਭਾਬੀ ਇੰਨੀ ਸੁੰਦਰ ਹੈ, ਮੇਰੇ ਲਈ ਵੀ ਭਾਬੀ ਵਰਗੀ ਸੁੰਦਰ ਲੜਕੀ ਲੈ ਆਓ। ਮੇਰੀ ਸੱਸ ਦੀ ਗੱਲ ਸੁਣ ਕੇ ਮੈਨੂੰ ਪੂਨਮ ਦਾ ਖਿਆਲ ਆਇਆ। ਮੈਂ ਸੋਚਿਆ ਕਿਉਂ ਨਾ ਪੂਨਮ ਦਾ ਰਿਸ਼ਤਾ ਇਸ ਲਈ ਮੰਗ ਲਵਾਂ। ਪਰ ਇਹ ਆਦਮੀ ਮੈਨੂੰ ਦੇਖ ਕੇ ਬੋਲਿਆ, ਤਸਵੀਰ ਵਿੱਚ ਜੋ ਲੜਕੀ ਸੀ ਉਹ ਤਾਂ ਬਹੁਤ ਸੁੰਦਰ ਸੀ, ਪਰ ਭਾਬੀ ਵੀ ਘੱਟ ਸੁੰਦਰ ਨਹੀਂ, ਪਰ ਉਹ ਤਸਵੀਰ ਵਾਲੀ ਲੜਕੀ ਤਾਂ ਬਹੁਤ ਸੁੰਦਰ ਸੀ। ਫੇਰ ਮੇਰੀ ਸੱਸ ਨੂੰ ਬੋਲਿਆ, ਤੁਸੀਂ ਅਚਾਨਕ ਆਪਣੀ ਬਹੂ ਕਿਵੇਂ ਬਦਲ ਲਈ? ਸ਼ਰਮ ਦੀ ਵਜ੍ਹਾ ਨਾਲ ਮੇਰਾ ਸਿਰ ਝੁਕ ਗਿਆ। ਮੈਂ ਆਪਣੇ ਕਮਰੇ ਵਿੱਚ ਆਈ ਅਤੇ ਸਮਾਨ ਦੀ ਤੋੜ-ਫੋੜ ਕਰਨ ਲੱਗੀ, ਜਦ ਕਿ ਰਾਜਵੀਰ ਮੈਨੂੰ ਬੇਬਸੀ ਨਾਲ ਦੇਖ ਰਿਹਾ ਸੀ। ਹੁਣ ਮੈਂ ਵੀ ਸੋਚ ਲਿਆ ਸੀ ਕਿ ਪੂਨਮ ਤੋਂ ਉਸ ਦਾ ਨਸੀਬ ਖੋਹ ਕੇ ਹੀ ਰਹਾਂਗੀ। ਮੈਂ ਸੋਚਿਆ ਪਹਿਲਾਂ ਰਾਜੇ ਪੂਨਮ ਨਾਲ ਰਿਸ਼ਤਾ ਕਰਵਾ ਦਿਆਂਗੀ ਅਤੇ ਫਿਰ ਪੂਨਮ ਨੂੰ ਧੋਖਾ ਦੇਣ ਲਈ ਅਤੇ ਉਸ ਨੂੰ ਤੜਫਾਉਣ ਲਈ ਮੈਂ ਇਹ ਰਿਸ਼ਤਾ ਤੋੜ ਦਿਆਂਗੀ। ਇਸ ਲਈ ਮੈਂ ਇੱਥੇ ਹੌਲੀ-ਹੌਲੀ ਰਾਜੇਸ਼ ਨਾਲ ਦੋਸਤੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਸ਼ਾਮ ਮੈਂ ਰਾਜੇਸ਼ ਨੂੰ ਗਾਰਡਨ ਵਿੱਚ ਬੈਠਾ ਦੇਖਿਆ ਤਾਂ ਜਲਦੀ ਉਸ ਦੇ ਕੋਲ ਜਾ ਕੇ ਬੈਠ ਗਈ ਅਤੇ ਬੋਲੀ, ਜੇ ਤੁਸੀਂ ਇਜਾਜ਼ਤ ਦਿਓ ਤਾਂ ਕੀ ਮੈਂ ਇੱਥੇ ਬੈਠ ਸਕਦੀ ਹਾਂ? ਰਾਜੇਸ਼ ਨੇ ਮੁਸਕਰਾ ਕੇ ਸਿਰ ਹਿਲਾ ਦਿੱਤਾ ਤਾਂ ਮੈਂ ਬੈਠ ਗਈ ਅਤੇ ਰੋਣ ਲੱਗੀ। ਉਹ ਬੌਖਲਾ ਗਿਆ ਅਤੇ ਬੋਲਿਆ, ਭਾਬੀ ਕੀ ਹੋਇਆ, ਤੁਸੀਂ ਕਿਉਂ ਰੋ ਰਹੇ ਹੋ? ਰਾਜੇਸ਼ ਦੀ ਗੱਲ ਸੁਣ ਕੇ ਮੈਂ ਉੱਚੀ ਉੱਚੀ ਰੋਣ ਲੱਗੀ। ਮੈਂ ਕਿਹਾ, ਰਾਜੇਸ਼, ਅੱਜ ਤੋਂ ਬਾਅਦ ਮੈਨੂੰ ਭਾਬੀ ਨਾ ਕਹਿਣਾ, ਮੈਨੂੰ ਇਸ ਰਿਸ਼ਤੇ ਤੋਂ ਨਫ਼ਰਤ ਹੈ। ਤੁਸੀਂ ਮੈਨੂੰ ਮੇਰੇ ਨਾਮ ਨਾਲ ਅਰਚਨਾ ਕਹਿ ਕੇ ਬੁਲਾ ਸਕਦੇ ਹੋ।
ਮੈਂ ਕਿਹਾ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਮੈਂ ਇਸ ਤਰ੍ਹਾਂ ਦੇ ਇਨਸਾਨ ਨਾਲ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਫਿਰ ਥੋੜ੍ਹੀ ਦੇਰ ਬਾਅਦ ਮੈਂ ਕਮਰੇ ਵਿੱਚ ਗਈ ਤਾਂ ਰਾਜਵੀਰ ਮੈਨੂੰ ਬਹੁਤ ਡੂੰਘੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਉਹ ਮੈਨੂੰ ਦੇਖ ਕੇ ਬੋਲਿਆ, ਅਰਚਨਾ, ਇੱਕ ਗੱਲ ਕਹਾਂ? ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਂ ਉਹ ਬੋਲਿਆ, ਰਾਜੇਸ਼ ਤੋਂ ਦੂਰ ਰਹੋ, ਉਹ ਬਿਲਕੁਲ ਵੀ ਚੰਗਾ ਇਨਸਾਨ ਨਹੀਂ। ਮੈਂ ਗੁੱਸੇ ਅਤੇ ਨਫ਼ਰਤ ਨਾਲ ਬੋਲੀ, ਹਾਂ, ਘੱਟੋ ਘੱਟ ਉਹ ਅਪਾਹਿਜ ਤਾਂ ਨਹੀਂ। ਮੇਰੀ ਗੱਲ ਸੁਣ ਕੇ ਰਾਜਵੀਰ ਚੁੱਪ ਹੋ ਗਿਆ। ਮੈਂ ਸੌਣ ਲਈ ਲੇਟ ਗਈ। ਅੱਧੀ ਰਾਤ ਨੂੰ ਮੇਰੀਆਂ ਅੱਖਾਂ ਖੁੱਲ੍ਹੀਆਂ ਕਿਉਂਕਿ ਅੱਖਾਂ ਵਿੱਚ ਹੰਝੂ ਸਨ। ਮੈਂ ਸਿਰ ਉਠਾ ਕੇ ਦੇਖਿਆ ਤਾਂ ਰਾਜਵੀਰ ਖਿੜਕੀ ਦੇ ਸਾਹਮਣੇ ਬੈਠਾ ਰੋ ਰਿਹਾ ਸੀ। ਇੱਕ ਪਲ ਲਈ ਇੰਜ ਲੱਗਿਆ ਜਿਵੇਂ ਕਿਸੇ ਨੇ ਮੇਰਾ ਦਿਲ ਮਸਲ ਕੇ ਰੱਖ ਦਿੱਤਾ ਹੋਵੇ। ਕੁਝ ਵੀ ਕਹੋ, ਰਾਜਵੀਰ ਮੇਰੀ ਪਹਿਲੀ ਮੁਹੱਬਤ। ਉਸ ਦੀ ਮੁਹੱਬਤ ਮੇਰੇ ਦਿਲ ਵਿੱਚ ਸਿਰ ਉਠਾਉਣ ਲੱਗੀ। ਪਰ ਫਿਰ ਪੂਨਮ ਵਿਚਕਾਰ ਆ ਗਈ। ਮੈਂ ਪੂਨਮ ਨੂੰ ਕਿਸੇ ਵੀ ਤਰ੍ਹਾਂ ਜਿੱਤਣ ਨਹੀਂ ਦੇਣਾ ਚਾਹੁੰਦੀ ਸੀ। ਜੇ ਮੈਂ ਰਾਜਵੀਰ ਨੂੰ ਆਪਣਾ ਨਸੀਬ ਮੰਨ ਕੇ ਉਸ ਨਾਲ ਜ਼ਿੰਦਗੀ ਸ਼ੁਰੂ ਕਰ ਦਿੰਦੀ ਅਤੇ ਫਿਰ ਪੂਨਮ ਦਾ ਕਿਸੇ ਹੋਰ ਚੰਗੀ ਜਗ੍ਹਾ ਵਿਆਹ ਹੋ ਜਾਂਦਾ, ਪਰ ਮੈਂ ਅਜਿਹਾ ਹੋਣ ਦੇਣਾ ਨਹੀਂ ਚਾਹੁੰਦੀ। ਮੈਂ ਪੂਨਮ ਤੋਂ ਘੱਟ ਨਹੀਂ ਰਹਿਣਾ ਚਾਹੁੰਦੀ ਸੀ। ਅਤੇ ਫਿਰ ਮੈਂ ਰਾਜਵੀਰ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਸੌਣ ਲਈ ਲੇਟ ਗਈ। ਪਰ ਇਸ ਵਾਰ ਮੇਰੀਆਂ ਅੱਖਾਂ ਵਿੱਚ ਹੰਝੂ ਸਨ। ਮੈਂ ਜਿਨ੍ਹਾਂ ਰਾਹਾਂ ਤੇ ਚੱਲ ਰਹੀ ਸੀ, ਪਤਾ ਨਹੀਂ ਇਹਨਾਂ ਦਾ ਕੀ ਅੰਜਾਮ ਹੋਵੇਗਾ। ਮੇਰੀ ਸੱਸ ਮੇਰੇ ਨਾਲ ਬਹੁਤ ਬੁਰਾ ਸਲੂਕ ਕਰਦੀ ਸੀ, ਪਰ ਮੈਂ ਵੀ ਆਪਣੀ ਸੱਸ ਤੋਂ ਦਬਦੀ ਨਹੀਂ ਸੀ। ਮੈਂ ਵੀ ਉਹਨਾਂ ਨੂੰ ਤਕੜਾ ਜਵਾਬ ਦੇ ਦਿੰਦੀ। ਇੱਕ ਦਿਨ ਮੈਂ ਆਪਣੀ ਸੱਸ ਦੇ ਕਮਰੇ ਦੇ ਕੋਲ ਦੀ ਲੰਘ ਰਹੀ ਸੀ ਤਾਂ ਮੈਨੂੰ ਰਾਜਵੀਰ ਦੀ ਆਵਾਜ਼ ਸੁਣਾਈ ਦਿੱਤੀ। ਉਹ ਮੇਰਾ ਨਾਮ ਲੈ ਰਿਹਾ ਸੀ। ਮੈਂ ਇੱਕਦਮ ਰੁਕ ਗਈ। ਰਾਜਵੀਰ ਬੋਲਿਆ, ਮੇਰੀ ਪਤਨੀ ਨਾਲ ਬੁਰਾ ਵਰਤਾਵ ਨਾ ਕਰਿਆ ਕਰੋ। ਉਹ ਮੇਰੀ ਪਤਨੀ ਹੈ ਅਤੇ ਮੈਂ ਉਸ ਨੂੰ ਉਹੀ ਸਨਮਾਨ ਦਿਵਾਉਣਾ ਚਾਹੁੰਦਾ ਹਾਂ ਜੋ ਇੱਕ ਬਹੂ ਦਾ ਹੁੰਦਾ ਹੈ। ਮੇਰੀ ਸੱਸ ਗੁੱਸੇ ਨਾਲ ਬੋਲੀ, ਉਹੀ ਪਤਨੀ ਜੋ ਤੇਰਾ ਨਾਮ ਲੈਣਾ ਵੀ ਪਸੰਦ ਨਹੀਂ ਕਰਦੀ, ਉਹ ਤੇਰਾ ਅਪਮਾਨ ਕਰਦੀ ਹੈ। ਮੈਂ ਤਾਂ ਕਹਿੰਦੀ ਹਾਂ ਉਸ ਨੂੰ ਤਲਾਕ ਦੇ ਕੇ ਇੱਥੋਂ ਚਲਦੀ ਕਰੋ। ਰਾਜਵੀਰ ਇੱਕਦਮ ਗੁੱਸੇ ਨਾਲ ਬੋਲਿਆ, ਖਬਰਦਾਰ ਜੇ ਅੱਜ ਤੋਂ ਬਾਅਦ ਤੁਸੀਂ ਅਰਚਨਾ ਦੇ ਖਿਲਾਫ ਅਜਿਹੀ ਜ਼ਬਾਨ ਵਰਤੀ। ਮੈਂ ਕੁਝ ਗਲਤ ਨਹੀਂ ਸੁਣ ਸਕਦਾ। ਮੈਂ ਆਪਣੇ ਕਮਰੇ ਵਿੱਚ ਆ ਗਈ। ਥੋੜ੍ਹੀ ਦੇਰ ਵਿੱਚ ਮੇਰੇ ਕਮਰੇ ਦੇ ਦਰਵਾਜ਼ੇ ਤੇ ਦਸਤਕ ਹੋਈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦਰਵਾਜ਼ੇ ਤੇ ਰਾਜੇਸ਼ ਖੜ੍ਹਾ ਸੀ। ਹੈਂਡਸਮ ਰਾਜੇਸ਼ ਚਿਹਰੇ ਤੇ ਮੁਸਕਰਾਹਟ ਸਜਾਏ ਮੇਰੇ ਸਾਹਮਣੇ ਸੀ। ਰਾਜੇਸ਼ ਬੋਲਿਆ, ਅਰਚਨਾ, ਜੇ ਤੁਹਾਡਾ ਮਨ ਹੋਵੇ ਤਾਂ ਕੀ ਅਸੀਂ ਘੁੰਮਣ ਚੱਲੀਏ? ਪਰ ਮੈਂ ਨਾ ਸਿਰ ਹਿਲਾ ਦਿੱਤਾ। ਮੈਂ ਕਿਹਾ, ਮੇਰੀ ਠੀਕ ਨਹੀਂ ਹੈ। ਰਾਜਵੀਰ ਨਾਲ ਮੇਰਾ ਜੋ ਰਵੱਈਆ, ਮੈਨੂੰ ਆਪਣੇ ਉਸ ਰਵੱਈਏ ਤੇ ਬਹੁਤ ਦੁੱਖ ਹੋਇਆ। ਮੈਂ ਕਿਸ ਤਰ੍ਹਾਂ ਰਾਜਵੀਰ ਨੂੰ ਅਪਮਾਨਿਤ ਕੀਤਾ ਸੀ, ਕਿੰਨੇ ਸਨਮਾਨ ਨਾਲ ਉਹ ਮੇਰੇ ਲਈ ਗੱਲ ਕਰ ਰਿਹਾ ਸੀ। ਜੋ ਵੀ ਸੀ, ਮੇਰੇ ਦਿਲ ਦੇ ਕਿਸੇ ਕੋਨੇ ਵਿੱਚ ਰਾਜਵੀਰ ਲਈ ਮੁਹੱਬਤ ਦਾ ਹੀ ਨਾਮ ਸੀ। ਮੈਂ ਰਾਜਵੀਰ ਦੀ ਮੁਹੱਬਤ ਨੂੰ ਝੁਠਲਾ ਨਹੀਂ ਸਕਦੀ ਸੀ। ਰਾਤ ਨੂੰ ਜਦੋਂ ਰਾਜਵੀਰ ਕਮਰੇ ਵਿੱਚ ਆਇਆ, ਮੈਨੂੰ ਹਨੇਰੇ ਕਮਰੇ ਵਿੱਚ ਲੇਟੇ ਦੇਖ ਕੇ ਇੱਕਦਮ ਚੌਂਕ ਗਿਆ ਅਤੇ ਪਰੇਸ਼ਾਨ ਹੋ ਗਿਆ। ਉਹ ਬੋਲਿਆ, ਕੀ ਗੱਲ ਹੈ ਅਰਚਨਾ, ਤਬੀਅਤ ਤਾਂ ਠੀਕ ਹੈ ਨਾ? ਮੈਂ ਇੱਕਦਮ ਉੱਠੀ ਅਤੇ ਰਾਜਵੀਰ ਦੇ ਕਦਮਾਂ ਵਿੱਚ ਜਾ ਕੇ ਬੈਠ ਗਈ। ਮੈਂ ਕਿਹਾ, ਭਗਵਾਨ ਦੇ ਵਾਸਤੇ ਮੈਨੂੰ ਮਾਫ਼ ਦਿਓ, ਮੈਂ ਤੁਹਾਡੇ ਨਾਲ ਮੁਹੱਬਤ ਕਰਦੀ ਹਾਂ ਅਤੇ ਇਹ ਸਭ ਕੁਝ ਮੈਂ ਆਪਣੀ ਭੈਣ ਨਾਲ ਦੁਸ਼ਮਣੀ ਕੱਢਣ ਲਈ ਕੀਤਾ ਸੀ। ਰਾਜਵੀਰ ਜ਼ਖਮੀ ਸੀ, ਹਾਸੇ ਨਾਲ ਬੋਲਿਆ, ਇਸ ਗੱਦਾਰੀ ਇਨਸਾਨ ਨਾਲ ਹਮਦਰਦੀ ਤਾਂ ਕੀਤੀ ਜਾ ਸਕਦੀ ਹੈ, ਪਰ ਮੁਹੱਬਤ ਨਹੀਂ ਕੀਤੀ ਜਾ ਸਕਦੀ। ਮੈਂ ਰੋ ਰਹੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਆਪਣੀ ਮੁਹੱਬਤ ਨਾਲ ਰਾਜਵੀਰ ਦਾ ਦਿਲ ਜਿੱਤ ਕੇ ਹੀ ਰਹਾਂਗੀ। ਜਦੋਂ ਮੈਂ ਆਪਣੇ ਦਿਲ ਨੂੰ ਟਟੋਲਿਆ ਤਾਂ ਮੈਨੂੰ ਲੱਗਿਆ ਕਿ ਮੈਂ ਰਾਜਵੀਰ ਦੇ ਬਿਨਾਂ ਨਹੀਂ ਰਹਿ ਸਕਦੀ। ਹੌਲੀ-ਹੌਲੀ ਮੈਂ ਰਾਜਵੀਰ ਦੇ ਨੇੜੇ ਆਉਣ ਲੱਗੀ, ਉਸ ਦੇ ਕੰਮ ਆਪਣੇ ਹੱਥਾਂ ਨਾਲ ਕਰਨ ਲੱਗੀ। ਰਾਜਵੀਰ ਮਨਾ ਕਰਦਾ ਰਹਿੰਦਾ, ਪਰ ਮੈਂ ਨਹੀਂ ਮੰਨਦੀ। ਰਾਜੇਸ਼ ਹਜੇ ਵੀ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਦਾ ਸੀ। ਰਾਜੇਸ਼ ਕਹਿੰਦਾ, ਅਰਚਨਾ, ਹੁਣ ਤਾਂ ਤੁਸੀਂ ਮੈਨੂੰ ਟਾਈਮ ਹੀ ਨਹੀਂ ਦਿੰਦੇ। ਪਰ ਮੈਂ ਰਾਜੇਸ਼ ਨੂੰ ਬੁਰੀ ਤਰ੍ਹਾਂ ਝਿੜਕਿਆ। ਮੈਂ ਕਿਹਾ, ਮੇਰਾ ਟਾਈਮ ਮੇਰੇ ਪਤੀ ਰਾਜਵੀਰ ਲਈ ਹੈ, ਗੈਰਾਂ ਲਈ ਨਹੀਂ। ਨਾਲ ਹੀ ਮੈਂ ਰਾਜੇਸ਼ ਨੂੰ ਇਹ ਵੀ ਕਿਹਾ, ਅੱਜ ਤੋਂ ਬਾਅਦ ਤੁਸੀਂ ਮੈਨੂੰ ਮੇਰੇ ਨਾਮ ਨਾਲ ਨਹੀਂ ਬੁਲਾਉਂਗੇ, ਸਗੋਂ ਮੈਨੂੰ ਭਾਬੀ ਕਹਿ ਕੇ ਬੁਲਾਇਆ ਕਰੋ। ਰਾਜੇਸ਼ ਪਹਿਲਾਂ ਤਾਂ ਹੈਰਾਨ ਹੋਇਆ, ਫਿਰ ਚੁੱਪਚਾਪ ਚਲਾ ਗਿਆ। ਪਰ ਹਜੇ ਵੀ ਰਾਜੇਸ਼ ਮੇਰਾ ਪਿੱਛਾ ਨਹੀਂ ਛੱਡਣਾ ਚਾਹੁੰਦਾ ਸੀ। ਉਹ ਬਹਾਨੇ-ਬਹਾਨੇ ਨਾਲ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਅਤੇ ਇੰਜ ਕਰਦਾ ਜਿਵੇਂ ਉਸ ਨੂੰ ਮੇਰੀ ਬਹੁਤ ਪਰਵਾਹ ਹੋਵੇ। ਮੈਨੂੰ ਗੁੱਸਾ ਤਾਂ ਬਹੁਤ ਆਉਂਦਾ, ਪਰ ਮੈਂ ਆਪਣੇ ਗੁੱਸੇ ਨੂੰ ਪੀ ਜਾਂਦੀ। ਇੱਕ ਦਿਨ ਮੇਰੀ ਸੱਸ ਮੇਰੇ ਕੋਲ ਆਈ ਅਤੇ ਬੋਲੀ, ਅਰਚਨਾ, ਮੈਂ ਰਾਜੇਸ਼ ਲਈ ਪੂਨਮ ਦਾ ਹੱਥ ਮੰਗਣਾ ਚਾਹੁੰਦੀ ਹਾਂ। ਪੂਨਮ ਰਾਜੇਸ਼ ਨਾਲ ਕਿੰਨੀ ਖੁਸ਼ ਰਹੇਗੀ ਨਾ? ਪਰ ਅਰਚਨਾ, ਤੂੰ ਦਿਲ ਛੋਟਾ ਨਾ ਕਰ, ਹਰ ਇੱਕ ਦੀ ਆਪਣੀ ਕਿਸਮਤ ਹੁੰਦੀ ਹੈ। ਉਹ ਇੰਨਾ ਕਹਿ ਕੇ ਚਲੀ ਗਈ, ਜਦ ਕਿ ਮੈਂ ਸੋਚਦੀ ਰਹੀ ਕਿ ਮੇਰੀ ਸੱਸ ਮੈਨੂੰ ਫੇਰ ਤੋਂ ਚੇਤ ਕਰ ਰਹੀ ਹੈ। ਉਹ ਅਜਿਹੀਆਂ ਗੱਲਾਂ ਕਿਉਂ ਕਰਦੀ ਹੈ ਜਿਸ ਨੂੰ ਸੁਣ ਕੇ ਮੈਨੂੰ ਗੁੱਸਾ ਆ ਜਾਵੇ। ਜਦੋਂ ਵੀ ਪੂਨਮ ਦਾ ਨਾਮ ਮੇਰੇ ਸਾਹਮਣੇ ਆਉਂਦਾ ਸੀ, ਮੇਰਾ ਦਿਲ ਤੜਫਦਾ ਸੀ ਅਤੇ ਮੈਂ ਗੁੱਸੇ ਨਾਲ ਭਰ ਜਾਂਦੀ ਸੀ। ਫਿਰ ਮੈਨੂੰ ਕੁਝ ਵੀ ਨਹੀਂ ਸੁੱਝਦਾ ਸੀ, ਪਰ ਮੈਂ ਰਾਜਵੀਰ ਦੀ ਖਾਤਰ ਹੁਣ ਆਪਣੇ ਗੁੱਸੇ ਨੂੰ ਦਬਾਉਣ ਲੱਗੀ ਸੀ। ਮੇਰੀ ਸੱਸ ਮੈਨੂੰ ਵਾਰ-ਵਾਰ ਭੜਕਾਉਂਦੀ, ਪਰ ਮੈਂ ਆਪਣਾ ਗੁੱਸਾ ਦਬਾ ਜਾਂਦੀ। ਹੌਲੀ-ਹੌਲੀ ਮੇਰੇ ਦਿਲ ਵਿੱਚ ਰਾਜਵੀਰ ਦੀ ਮੁਹੱਬਤ ਹੋਰ ਵੀ ਮਜ਼ਬੂਤ ਹੋ ਰਹੀ ਸੀ।
ਮੈਂ ਅੱਜ ਰਾਜਵੀਰ ਦੇ ਸਾਰੇ ਕੰਮ ਖੁਦ ਆਪਣੇ ਹੱਥਾਂ ਨਾਲ ਬਹੁਤ ਖੁਸ਼ੀ-ਖੁਸ਼ੀ ਕਰਦੀ। ਰਾਜਵੀਰ ਦੀਆਂ ਦਵਾਈਆਂ ਦਾ ਇੰਤਜ਼ਾਮ ਵੀ ਹੁਣ ਮੈਂ ਆਪ ਕਰਦੀ ਸੀ। ਪਰ ਮੈਂ ਇਹ ਦੇਖ ਕੇ ਬਹੁਤ ਹੈਰਾਨ ਹੋਈ ਸੀ ਕਿ ਰਾਜਵੀਰ ਨੂੰ ਬਹੁਤ ਜ਼ਿਆਦਾ ਦਵਾਈਆਂ ਦਿੱਤੀਆਂ ਜਾਂਦੀਆਂ ਸਨ। 10-12 ਗੋਲੀਆਂ ਇੱਕ ਵਾਰ ਖਵਾਈਆਂ ਜਾਂਦੀਆਂ ਸਨ। ਮੈਨੂੰ ਬਹੁਤ ਹੈਰਾਨੀ ਹੁੰਦੀ ਸੀ, ਪਰ ਇਹ ਸੋਚ ਕੇ ਚੁੱਪ ਹੋ ਜਾਂਦੀ ਸੀ ਕਿ ਸ਼ਾਇਦ ਇਹਨਾਂ ਦਵਾਈਆਂ ਨਾਲ ਠੀਕ ਹੋ ਜਾਵੇ। ਇਸ ਲਈ ਮੈਂ ਸਾਰੀਆਂ ਦਵਾਈਆਂ ਸਮੇਂ ਸਿਰ ਦੇ ਦਿੰਦੀ ਸੀ, ਬਿਲਕੁਲ ਵੀ ਲਾਪਰਵਾਹੀ ਨਹੀਂ ਕਰਦੀ। ਜਦੋਂ ਮੇਰੀ ਸੱਸ ਨੂੰ ਪਤਾ ਲੱਗਿਆ ਕਿ ਰਾਜਵੀਰ ਦੀਆਂ ਦਵਾਈਆਂ ਮੈਂ ਆਪਣੇ ਹੱਥਾਂ ਨਾਲ ਖਵਾਉਂਦੀ ਹਾਂ, ਤਾਂ ਮੇਰੀ ਸੱਸ ਨੂੰ ਤਾਂ ਜਿਵੇਂ ਅੱਗ ਹੀ ਲੱਗ ਗਈ। ਉਹਨਾਂ ਨੇ ਕਿਹਾ, ਮੇਰੇ ਬੇਟੇ ਤੋਂ ਦੂਰ ਰਹੋ, ਤੈਨੂੰ ਕੋਈ ਜ਼ਰੂਰਤ ਨਹੀਂ ਹੈ ਉਸ ਨੂੰ ਦਵਾਈਆਂ ਖਵਾਉਣ ਦੀ। ਮੈਂ ਤੇਰੇ ਇਰਾਦੇ ਚੰਗੀ ਤਰ੍ਹਾਂ ਜਾਣਦੀ ਹਾਂ, ਤੂੰ ਮੇਰੇ ਬੇਟੇ ਤੋਂ ਛੁਟਕਾਰਾ ਪਾਉਣ ਲਈ ਉਸ ਨੂੰ ਗਲਤ ਦਵਾਈਆਂ ਦੇ ਕੇ ਮਾਰ ਦੇਵੇਂਗੀ। ਮੇਰੀ ਸੱਸ ਦੀ ਗੱਲ ਸੁਣ ਕੇ ਰਾਜਵੀਰ ਆਪਣੀ ਮਾਂ ਤੇ ਗੁੱਸਾ ਹੋ ਗਿਆ। ਉਹ ਖਿਝ ਕੇ ਬੋਲੇ, ਤੁਸੀਂ ਅਰਚਨਾ ਤੇ ਇੰਨਾ ਗੰਦਾ ਇਲਜ਼ਾਮ ਨਹੀਂ ਲਗਾ ਸਕਦੇ। ਅਰਚਨਾ ਮੇਰੀ ਪਤਨੀ ਹੈ ਅਤੇ ਇਸ ਘਰ ਦੀ ਬਹੂ ਹੈ। ਤੁਸੀਂ ਉਸ ਦਾ ਸਨਮਾਨ ਕਰੋ ਤਾਂ ਉਹ ਤੁਹਾਡਾ ਸਨਮਾਨ ਕਰੇਗੀ। ਸ਼ਾਮ ਨੂੰ ਰਾਜਵੀਰ ਨੇ ਖੁਦ ਆਪਣੇ ਮੂੰਹ ਨਾਲ ਦਵਾਈ ਮੰਗੀ ਤਾਂ ਮੈਂ ਮਨਾ ਕਰ ਦਿੱਤਾ। ਮੈਂ ਕਿਹਾ, ਅੱਜ ਤੋਂ ਬਾਅਦ ਤੁਹਾਨੂੰ ਦਵਾਈ ਨੌਕਰ ਹੀ ਖਵਾਇਆ ਕਰੇਗਾ। ਪਰ ਰਾਜਵੀਰ ਜਿੱਦ ਨਾਲ ਬੋਲਿਆ, ਅਰਚਨਾ, ਮੈਂ ਤਾਂ ਦਵਾਈ ਤੇਰੇ ਹੱਥ ਨਾਲ ਹੀ ਖਾਣੀ ਹੈ, ਨਹੀਂ ਤਾਂ ਮੈਂ ਦਵਾਈ ਨਹੀਂ ਖਾਵਾਂਗਾ। ਰਾਜਵੀਰ ਦੀ ਬੱਚਿਆਂ ਵਰਗੀ ਜਿੱਦ ਦੇਖ ਕੇ ਮੈਨੂੰ ਉਸ ਤੇ ਬਹੁਤ ਪਿਆਰ ਆ ਗਿਆ ਅਤੇ ਮੈਂ ਰਾਜਵੀਰ ਨੂੰ ਆਪਣੇ ਹੱਥਾਂ ਨਾਲ ਦਵਾਈ। ਪਰ ਇੱਕ ਗੱਲ ਮੈਨੂੰ ਹੈਰਾਨੀ ਵਿੱਚ ਕਿ ਜਿਵੇਂ ਹੀ ਮੈਂ ਰਾਜਵੀਰ ਨੂੰ ਦਵਾਈ ਖਵਾਉਂਦੀ, ਉਹ ਕੰਬਣ ਲੱਗਦਾ ਸੀ। ਅੱਜ ਮੈਂ ਜਦੋਂ ਰਾਜਵੀਰ ਤੋਂ ਉਸ ਦੇ ਕੰਬਣ ਦੀ ਵਜ੍ਹਾ ਪੁੱਛੀ ਤਾਂ ਰਾਜਵੀਰ ਨੇ ਦੱਸਿਆ, ਤੂੰ ਚਿੰਤਾ ਨਾ ਕਰ, ਦਵਾਈ ਖਾਣ ਤੋਂ ਬਾਅਦ ਮੇਰੀ ਅਜਿਹੀ ਹਾਲਤ ਹੋ ਜਾਂਦੀ ਹੈ। ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ, ਪਰ ਕੁਝ ਸ਼ੱਕ ਵੀ ਹੋਇਆ। ਇਸ ਲਈ ਸਵੇਰੇ ਹੁੰਦੇ ਹੀ ਮੈਂ ਆਪਣੀ ਸੱਸ ਤੋਂ ਲੁਕ ਕੇ ਰਾਜਵੀਰ ਨੂੰ ਗੱਡੀ ਵਿੱਚ ਬਿਠਾ ਕੇ ਹਸਪਤਾਲ ਲੈ ਗਈ। ਮੈਂ ਰਾਜਵੀਰ ਦੀਆਂ ਸਾਰੀਆਂ ਦਵਾਈਆਂ ਡਾਕਟਰ ਨੂੰ ਦਿਖਾਈਆਂ ਅਤੇ ਪੁੱਛਿਆ ਕਿ ਇਹ ਦਵਾਈਆਂ ਕਿਸ ਲਈ ਹਨ। ਡਾਕਟਰ ਨੇ ਜੋ ਗੱਲ ਮੈਨੂੰ ਦੱਸੀ, ਉਸ ਨੂੰ ਸੁਣ ਕੇ ਮੇਰੇ ਸਿਰ ਤੇ ਆਸਮਾਨ ਡਿੱਗ ਪਿਆ। ਡਾਕਟਰ ਨੇ ਦੱਸਿਆ, ਇਹ ਦਵਾਈ ਤਾਂ ਬਹੁਤ ਖਤਰਨਾਕ ਹੈ। ਇਸ ਨੂੰ ਖਾਣ ਨਾਲ ਇਨਸਾਨ ਹੌਲੀ-ਹੌਲੀ ਆਪਣੇ ਪੈਰਾਂ ਦੀ ਜਾਨ ਗਵਾ ਦਿੰਦਾ ਹੈ ਅਤੇ ਉਸ ਦੇ ਪੈਰ ਕਮਜ਼ੋਰ ਹੁੰਦੇ ਜਾਂਦੇ ਹਨ ਅਤੇ ਉਹ ਅਪਾਹਿਜ ਹੋ ਜਾਂਦਾ ਹੈ। ਇਹ ਦਵਾਈ ਸਾਡੇ ਦੇਸ਼ 'ਚ ਨਹੀਂ ਮਿਲਦੀ, ਤੁਹਾਨੂੰ ਇਹ ਦਵਾਈ ਕਿੱਥੋਂ ਮਿਲੀ? ਰਾਜਵੀਰ ਵੀ ਸਦਮੇ ਵਿੱਚ ਗਿਆ ਸੀ। ਵਾਪਸੀ ਤੇ ਅਸੀਂ ਦੋਨੇ ਹੀ ਚੁੱਪ ਸੀ। ਸ਼ਾਮ ਹੋ ਗਈ ਸੀ। ਰਾਤ ਹੁੰਦੇ ਹੀ ਮੈਂ ਆਪਣੀ ਸੱਸ ਨੂੰ ਆਪਣੇ ਕਮਰੇ ਵਿੱਚ ਬੁਲਾ ਲਿਆ। ਜਿਵੇਂ ਹੀ ਮੇਰੀ ਸੱਸ ਕਮਰੇ, ਮੈਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਉਸ ਤੇ ਪਾਣੀ ਦੀ ਬੋਤਲ ਨਾਲ ਪਾਣੀ ਸੁੱਟ ਦਿੱਤਾ। ਮੇਰੀ ਇਸ ਹਰਕਤ ਤੇ ਮੇਰੀ ਹੱਥ ਵਿੱਚ ਮਾਚਿਸ ਦੇਖ ਕੇ ਮੇਰੀ ਸੱਸ ਬਹੁਤ ਜ਼ਿਆਦਾ ਡਰ ਗਈ। ਉਸ ਨੂੰ ਲੱਗਿਆ ਕਿ ਸ਼ਾਇਦ ਇਹ ਮਿੱਟੀ ਦਾ ਤੇਲ ਹੈ। ਮੈਂ ਮਾਚਿਸ ਉਸ ਦੇ ਸਾਹਮਣੇ ਕਰਦੇ ਹੋਏ ਕਿਹਾ, ਸਾਰੀ ਸੱਚਾਈ ਮੈਨੂੰ ਦੱਸ ਦਿਓ, ਨਹੀਂ ਤਾਂ ਤੁਸੀਂ ਜਾਣਦੇ ਹੋ ਕਿ ਮੈਂ ਕੀ ਕਰ ਸਕਦੀ ਹਾਂ। ਦੱਸੋ, ਤੁਸੀਂ ਰਾਜਵੀਰ ਨੂੰ ਅਪਾਹਿਜ ਕਿਉਂ ਕੀਤਾ? ਰਾਜਵੀਰ ਉਸ ਸਮੇਂ ਕਮਰੇ ਵਿੱਚ ਹੀ ਬੈਠਾ ਸੀ ਅਤੇ ਚੁੱਪਚਾਪ ਇਹ ਸਭ ਕੁਝ ਦੇਖ ਰਿਹਾ। ਮੇਰੀ ਸੱਸ ਬਹੁਤ ਜ਼ਿਆਦਾ ਡਰ ਗਈ। ਉਹ ਬੋਲੀ, ਰਾਜਵੀਰ ਤਾਂ ਜਾਣਦਾ ਹੀ ਹੈ ਕਿ ਉਹ ਮੇਰਾ ਸਗਾ ਪੁੱਤਰ ਨਹੀਂ ਹੈ। ਮੈਂ ਰਾਜਵੀਰ ਦੇ ਬੁੱਢੇ ਪਿਤਾ ਨਾਲ ਸਿਰਫ ਪੈਸਿਆਂ ਲਈ ਵਿਆਹ ਕੀਤਾ ਸੀ। ਪਰ ਰਾਜੇਸ਼ ਮਿਲ ਕੇ ਪਲਾਨਿੰਗ ਕੀਤੀ ਕਿ ਰਾਜਵੀਰ ਨੂੰ ਅਪਾਹਿਜ ਕਰਕੇ ਹੌਲੀ-ਹੌਲੀ ਉਸ ਨੂੰ ਰਾਹ ਵਿੱਚੋਂ ਹਟਾ ਦਿਆਂਗੇ। ਪਰ ਪਤਾ ਨਹੀਂ ਕਿਉਂ ਰਾਜਵੀਰ ਨੂੰ ਵਿਆਹ ਦਾ ਭੂਤ ਸਵਾਰ ਹੋ ਗਿਆ। ਉਹ ਕਹਿਣ ਲੱਗਿਆ ਕਿ ਮੈਨੂੰ ਇਕੱਲਾਪਣ ਅੰਦਰੋਂ ਅੰਦਰ ਖਾ ਰਿਹਾ ਹੈ। ਮੈਨੂੰ ਇੱਕ ਸਾਥੀ ਦੀ ਜ਼ਰੂਰਤ ਹੈ ਜੋ ਮੇਰਾ ਦੁੱਖ ਦਰਦ ਵੰਡ ਸਕੇ। ਕਿਸੇ ਅਜਿਹੀ ਲੜਕੀ ਨਾਲ ਮੇਰਾ ਕਰ ਦਿਓ ਜੋ ਮੇਰਾ ਖਿਆਲ ਰੱਖੇ ਅਤੇ ਮੇਰਾ ਦੁੱਖ ਦਰਦ ਵੰਡ ਸਕੇ। ਭਾਵੇਂ ਉਹ ਲੜਕੀ ਗਰੀਬ ਹੋਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਰਾਜਵੀਰ ਦੀ ਜਿੱਦ ਤੇ ਹੀ ਅਸੀਂ ਤੁਹਾਡੇ ਘਰ ਰਿਸ਼ਤਾ ਲੈਣ ਗਏ ਸੀ। ਪਰ ਤੂੰ ਮੈਨੂੰ ਬਹੁਤ ਚਲਾਕ ਲੱਗੀ ਸੀ ਅਤੇ ਸਮਝਦਾਰ ਵੀ, ਜਦ ਕਿ ਤੇਰੀ ਛੋਟੀ ਭੈਣ ਬਹੁਤ ਮਾਸੂਮ ਸੀ। ਇਸ ਲਈ ਤੇਰੀ ਜਗ੍ਹਾ ਤੇਰੀ ਭੈਣ ਦਾ ਰਿਸ਼ਤਾ ਮੰਗ ਲਿਆ। ਸੋਚਿਆ ਸੀ ਕਿ ਉਸ ਨੂੰ ਵੀ ਡਰਾ ਧਮਕਾ ਕੇ ਆਪਣੇ ਕਾਬੂ ਵਿੱਚ ਰੱਖਾਂਗੇ ਅਤੇ ਜਦੋਂ ਰਾਜਵੀਰ ਨੂੰ ਅਸੀਂ ਰਾਹ ਵਿੱਚੋਂ ਹਟਾ ਦਿਆਂਗੇ ਤਾਂ ਸਾਰਾ ਇਲਜ਼ਾਮ ਤੇਰੀ ਭੈਣ ਤੇ ਲੱਗ ਜਾਵੇਗਾ, ਸਾਰੀ ਦੌਲਤ ਹੋ ਜਾਵੇ, ਫਿਰ ਮੈਂ ਅਤੇ ਰਾਜੇਸ਼ ਵਿਆਹ ਕਰ ਲੈਂਦੇ। ਪਰ ਅਰਚਨਾ, ਤੂੰ ਤਾਂ ਬਹੁਤ ਹੀ ਹੁਸ਼ਿਆਰ ਨਿਕਲੀ। ਜੇ ਤੇਰੀ ਜਗ੍ਹਾ ਪੂਨਮ ਇਸ ਘਰ ਵਿੱਚ ਬਹੂ ਬਣ ਕੇ ਆਉਂਦੀ ਤਾਂ ਕਦੇ ਵੀ ਇਸ ਰਾਹ ਨਹੀਂ ਪਹੁੰਚ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਰਾਜਵੀਰ ਨੇ ਤੁਰੰਤ ਪੁਲਿਸ ਨੂੰ ਫੋਨ ਕਰਕੇ ਬੁਲਾਇਆ। ਉਸ ਨੇ ਆਪਣੀ ਸੌਤੇਲੀ ਮਾਂ ਨੂੰ ਪੁਲਿਸ ਦੇ ਦਿੱਤਾ। ਸਬੂਤ ਵਜੋਂ ਰਾਜਵੀਰ ਨੇ ਆਪਣੀ ਮਾਂ ਦੀ ਰਿਕਾਰਡਿੰਗ ਪੁਲਿਸ ਨੂੰ ਸੁਣਾ ਦਿੱਤੀ, ਜਿਸ ਵਿੱਚ ਰਾਜਵੀਰ ਦੀ ਮਾਂ ਨੇ ਸਾਰੀ ਸੱਚਾਈ ਬਿਆਨ ਕੀਤੀ ਸੀ। ਰਾਜਵੀਰ ਰੋਣ ਲੱਗਿਆ। ਉਹ ਹੈਰਾਨ ਸੀ ਕਿ ਕੋਈ ਇੰਨਾ ਕਿਵੇਂ ਡਿੱਗ ਸਕਦਾ ਹੈ। ਹੁਣ ਰਾਜਵੀਰ ਦੀ ਬਿਮਾਰੀ ਪਕੜੀ ਗਈ ਅਤੇ ਮੈਂ ਰਾਜਵੀਰ ਨੂੰ ਲੈ ਕੇ ਅਮਰੀਕਾ ਗਈ। ਉੱਥੇ ਰਾਜਵੀਰ ਦਾ ਇਲਾਜ ਸ਼ੁਰੂ ਕਰਵਾਇਆ। ਡਾਕਟਰ ਨੂੰ ਉਮੀਦ ਹੈ ਕਿ ਰਾਜਵੀਰ ਜਲਦੀ ਹੀ ਠੀਕ ਹੋ ਜਾਵੇਗਾ। ਮੈਂ ਰਾਜਵੀਰ ਦੀ ਸੇਵਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਮੈਂ ਦਿਨ ਰਾਤ ਇੱਕ ਕਰ ਦਿੱਤੇ ਰਾਜਵੀਰ ਦੀ ਸੇਵਾ ਕਰਨ ਵਿੱਚ। ਹੌਲੀ ਹੌਲੀ ਹੁਣ ਰਾਜਵੀਰ ਚੱਲਣ ਵੀ ਲੱਗਿਆ ਸੀ। ਮੈਂ ਰੋਜ਼ ਰਾਤ ਨੂੰ ਰਾਜਵੀਰ ਦੇ ਪੈਰਾਂ ਦੀ ਮਸਾਜ ਕਰਦੀ ਹਾਂ। ਉਸ ਦੇ ਹੱਥ ਫੜ ਕੇ ਉਸ ਦੀ ਚੱਲਣ ਦੇ ਵਿੱਚ ਮਦਦ ਕਰਦੀ ਸੀ। ਮੈਂ ਪੂਨਮ ਨੂੰ ਵੀ ਮਾਫ਼ ਕਰ ਦਿੱਤਾ। ਉਸ ਦੀ ਤਰਫੋਂ ਆਪਣਾ ਦਿਲ ਵੀ ਸਾਫ਼ ਕਰ ਦਿੱਤਾ ਸੀ, ਕਿਉਂਕਿ ਜੋ ਕੁਝ ਵੀ ਹੋਇਆ ਸੀ ਉਸ ਵਿੱਚ ਪੂਨਮ ਦੀ ਕੋਈ ਗਲਤੀ ਨਹੀਂ ਸੀ। ਉਹ ਤਾਂ ਬਹੁਤ ਮਾਸੂਮ ਸੀ, ਉਸ ਦਾ ਕੋਈ ਕਸੂਰ ਨਹੀਂ ਸੀ।
ਅਤੇ ਜਿਵੇਂ ਹੀ ਮੈਂ ਪੂਨਮ ਨੂੰ ਮਾਫ ਕੀਤਾ, ਮੇਰੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਰਾਜਵੀਰ ਮੈਨੂੰ ਬਹੁਤ ਮੁਹੱਬਤ ਕਰਦਾ ਹੈ। ਜਲਦੀ ਹੀ ਰਾਜਵੀਰ ਠੀਕ ਹੋ ਜਾਵੇਗਾ ਅਤੇ ਹੁਣ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਨਹੀਂ ਹੋਵੇਗਾ। ਅਤੇ ਹੁਣ ਮੈਂ ਆਪਣੀ ਵਿਆਹ ਰੁੱਤਾ ਜ਼ਿੰਦਗੀ ਦੀ ਸ਼ੁਰੂਆਤ ਕਰ ਦਿੱਤੀ ਹੈ। ਭਗਵਾਨ ਕਰੇ ਕਿ ਸਾਡੇ ਪਿਆਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਤਾਂ ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰਨਾ। ਅਜਿਹੀਆਂ ਹੋਰ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਅਗਲੀ ਕਿਸੇ ਕਹਾਣੀ ਨਾਲ।